ਅਜਨਾਲਾ ਦੇ ਅਧੀਨ ਆਉਂਦੇ ਕਈ ਪਿੰਡਾਂ 'ਚ ਹਾਲ ਹੀ 'ਚ ਪਿਛਲੇ ਦਿਨੀਂ ਜਿੱਥੇ ਹੜ੍ਹਾਂ ਕਾਰਨ ਕਈ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਇਸ ਨੁਕਸਾਨ ਦੀ ਭਰਪਾਈ ਦੇ ਲਈ ਉੱਥੇ ਪੰਜਾਬ ਸਰਕਾਰ ਵੱਲੋਂ ਮੁਆਵਜ਼ਾ ਵੰਡਣ ਦੀ ਪ੍ਰਕਿਰਿਆ ਵੀ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਸਾਬਕਾ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਚੱਕ ਡੋਕ, ਚੱਕ ਫੂਲਾ, ਕੋਟਲੀ ਜ਼ਮੀਤ ਸਿੰਘ, ਰਮਦਾਸ, ਕਤਲੇ ਨੰਗਲ ਤੇ ਸੋਹਾਲ ਆਦਿ ਪਿੰਡਾਂ ਦੇ ਵਿੱਚ ਹੜ੍ਹ ਪੀੜਤ ਕਿਸਾਨਾਂ ਨੂੰ ਮੁਆਵਜ਼ੇ ਦੇ ਚੈੱਕ ਵੰਡੇ ਗਏ। ਧਾਲੀਵਾਲ ਦਾ ਕਹਿਣਾ ਹੈ ਕਿ ਲਗਭਗ 450 ਕਿਸਾਨਾਂ ਨੂੰ ਮੁਆਵਜ਼ਾ ਚੈੱਕ ਅੱਜ ਦਿੱਤਾ ਗਿਆ, ਜਿਸ ਦੀ ਕੁੱਲ ਰਕਮ ਲਗਭਗ 65 ਲੱਖ ਰੁਪਏ ਬਣਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਪਿੰਡਾਂ ਦੀ ਰਿਪੋਰਟ ਤੇ ਕੇਸ ਤਿਆਰ ਹੋ ਚੁੱਕੇ ਨੇ, ਉਹਨਾਂ ਨੂੰ ਤੁਰੰਤ ਭੁਗਤਾਨ ਕੀਤਾ ਜਾ ਰਿਹਾ ਹੈ। ਬਾਕੀ ਪੀੜਤਾਂ ਦੇ ਕੇਸ ਤਿਆਰ ਹੋਣ ਉਪਰੰਤ ਅਗਲੇ ਹਫ਼ਤੇ ਫਿਰ ਮੁਆਵਜ਼ਾ ਵੰਡਿਆ ਜਾਵੇਗਾ।
ਅਜਨਾਲੇ ਦੇ ਹੜ੍ਹ ਪੀੜਤ ਭਰਾਵਾਂ ਨੂੰ ਜਿਹੜਾ ਉਹ ਮੁਆਵਜ਼ਾ ਜਿਹੜਾ ਵੰਡਿਆ। ਅੱਜ ਅਸੀਂ ਅੱਠ ਪਿੰਡਾਂ ਦੇ ਜਿਨ੍ਹਾਂ ਦੀ ਫਸਲ ਖਰਾਬ ਹੋਈ ਸੀਗੀ, ਉਹਨਾਂ ਨੂੰ ਮੁਆਵਜ਼ਾ ਦਿੱਤਾ। ਅਸੀਂ ਜਿਉਂ-ਜਿਉਂ ਸਾਡਾ ਕੇਸ ਤਿਆਰ ਹੋਈ ਜਾਂਦੇ ਆ, ਤਿਉਂ ਤਿਉਂ ਅਸੀਂ ਪੈਸੇ ਜਿਹੜੇ ਪਾਈ ਜਾਂਦੇ ਆ ਔਰ ਚੈੱਕ ਜਿਹੜੇ ਆ ਵੰਡੀ ਜਾਂਦੇ ਆ। ਸੋ ਅੱਜ ਅਸੀਂ 450 ਬੰਦੇ ਨੂੰ, ਮਤਲਬ ਜਿਹੜਾ ਉਹ ਅੱਠ ਪਿੰਡਾਂ ਦੇ 450 ਜਿਹੜੇ ਕਿਸਾਨ ਸੀਗੇ, ਉਹਨਾਂ ਨੂੰ ਦਿੱਤਾ। ਚੱਕ ਡੋਗਰਾਂ, ਚੱਕ ਫੂਲਾ, ਕੋਟਲੀ ਜਮੀਤ ਸਿੰਘ, ਰਮਦਾਸ, ਕਤਲੇ, ਨੰਗਲ ਸੋਹਲ, ਸੰਮੋਵਾਲ ਤੇ ਗੱਗੋਮਾਲ। 2 ਕਰੋੜ 65 ਲੱਖ ਜਿਹੜਾ ਮਤਲਬ 557 ਰੁਪਏ ਜਿਹੜੇ ਆ ਉਹ ਆਪਾਂ ਅੱਜ ਵੰਡੇ ਆ। ਔਰ ਅਗਲੇ ਵੀਕ ਫੇਰ ਅਸੀਂ ਹਰ ਵੀਕ ਹੀ ਅਸੀਂ ਜਿਹੜਾ ਮੁਆਵਜ਼ਾ ਆਪਣੇ ਕਿਸਾਨਾਂ ਨੂੰ ਜਿਹੜਾ ਲਗਾਤਾਰ ਦੇ ਰਹੇ ਹਾਂ। ਬਸ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਹਰ ਬੰਦੇ ਨੂੰ ਮੁਆਵਜ਼ਾ ਮਿਲੂਗਾ, ਚਾਹੇ ਕਿਸੇ ਦੀ ਫਸਲ ਖਰਾਬ ਹੋਈ ਹੈ, ਚਾਹੇ ਕਿਸੇ ਦਾ ਘਰ ਖਰਾਬ ਹੋਇਆ ਜਾਂ ਕਿਸੇ ਦਾ ਪਸ਼ੂ ਧਨ ਜਿਹੜਾ ਉਹ ਖਰਾਬ ਹੋਇਆ, ਹਰ ਇੱਕ ਨੂੰ ਮੁਆਵਜ਼ਾ ਦੇਵਾਂਗੇ। ਬਸ ਜਿਹਦੇ ਜਿਹਦੇ ਤਿਆਰ ਹੋਈ ਜਾਂਦੇ ਸੀ, ਉਸੇ ਵੇਲੇ ਵੰਡੀ ਜਾਂਦੇ ਆ। ਜੇ ਕੋਈ ਰਹਿ ਜਾਂਦਾ, ਕਿਸੇ ਦਾ ਨਹੀਂ ਬਣਿਆ ਜਾਂ ਉਹਦੇ ਕੋਲ ਬੈਂਕ ਅਕਾਊਂਟ ਦੇ ਵਿੱਚ ਪ੍ਰੋਬਲਮ ਹੈ, ਤਾਂ ਐਸਡੀਐਮ ਸਾਹਿਬ ਦੇ ਦਫ਼ਤਰ ਆ ਕੇ ਐਸਡੀਐਮ ਸਾਹਿਬ ਨੂੰ ਮਿਲ ਲੈਣ। ਪੰਜਾਬ ਸਰਕਾਰ ਨੇ ਹਦਾਇਤ ਕੀਤੀ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹਦਾਇਤ ਕੀਤੀ ਹੈ ਕਿ ਹਰ ਬੰਦੇ ਨੂੰ ਜਿਹਦਾ ਵੀ ਨੁਕਸਾਨ ਹੋਇਆ, ਉਹਨੂੰ ਮੁਆਵਜ਼ਾ ਜਿਹੜਾ ਦਿੱਤਾ ਜਾਵੇ।